ਸਤਿ ਸ੍ਰੀ ਅਕਾਲ ਜੀ, welcome back. Video ਦਾ ਟਾਈਟਲ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਲਿਆ ਹੋਣਾ ਅੱਜ ਆਪਾਂ ਕਿਸ ਟੌਪਿਕ ਤੇ ਗੱਲ ਕਰਨੀ ਆ। ਸੋ ਮੈਨੂੰ ਤਿੰਨ ਮਹੀਨੇ ਹੋ ਚੁੱਕੇ ਆ, ਤਿੰਨ ਤੋਂ ਚਾਰ ਮਹੀਨੇ YouTube channel ਖੋਲੇ ਨੂੰ ਤੇ ਤੇ ਵੀਡੀਓਜ਼ ਪਾਉਂਦੇ ਨੂੰ। ਸੋ ਮੈਂ ਅੱਜ ਥੋੜਾ ਜਿਹਾ ਡਿਸਕਸ ਕਰੂੰਗਾ ਕੀ ਕੀ ਬੈਨੀਫਿਟਸ ਨੇ YouTube ਦੇ, ਜੇਕਰ ਤੁਸੀਂ YouTube ਤੇ ਵੀਡੀਓ ਬਣਾਉਣੀ ਸ਼ੁਰੂ ਕਰਦੇ ਆ, ਕਿਸੇ ਤਰੀਕੇ ਦਾ ਵੀ ਕੰਟੈਂਟ ਬਣਾਉਣਾ ਸ਼ੁਰੂ ਕਰਦੇ ਆ ਨਾ, ਲਾਈਕ ਕੁਕਿੰਗ ਹੋ ਗਿਆ, ਫਿਟਨੈਸ ਹੋ ਗਿਆ, ਕਿਸੇ ਵੀ ਤਰੀਕੇ ਦਾ ਐਂਟਰਟੇਨਮੈਂਟ, ਜਿੱਦਾਂ ਕਿ ਮੈਂ ਬਣਾਉਂਦਾ ਵਲੌਗਸ, ਐਂਟਰਟੇਨਮੈਂਟ ਹੈ ਨਾ। ਸੋ ਇਹਦੇ ਇਸ ਚੀਜ਼ ਦੇ ਫਾਇਦੇ ਕੀ ਨੇ ਕਿ ਤੁਸੀਂ YouTube ਤੇ ਆਨੇ ਆ, ਇਕੱਲਾ ਪੈਸਾ ਹੀ ਨਹੀਂ। ਹਾਲੇ ਤਾਂ ਚਲੋ ਮੇਰੇ ਤੁਸੀਂ ਸਬਸਕ੍ਰਾਈਬਰ ਦੇਖਦੇ ਹੋਣੇ ਆ ਕਿ ਸੌ ਵੀ ਨਹੀਂ ਹੋਏ ਹੈਗੇ, ਤਾਂ ਪੈਸੇ ਤਾਂ ਆਉਣ ਦੀ ਦੂਰ ਦੀ ਗੱਲ ਆ। ਸੋ ਆਪਾਂ ਮੇਨ ਗੱਲ ਕਰਾਂਗੇ ਕਿ ਹੋਰ ਤੁਹਾਨੂੰ ਕੀ ਫਾਇਦੇ ਹੁੰਦੇ ਨੇ except ਮੋਨੇਟਾਈਜੇਸ਼ਨ ਦੇ। ਸਭ ਤੋਂ ਵੱਡਾ ਬੈਨੀਫਿਟ ਜਿਹੜਾ ਤੁਹਾਨੂੰ ਹੁੰਦਾ ਕਿ ਪਛਤਾਵਾ, ਰਿਗਰੈਟ, ਇਹ ਤੁਹਾਨੂੰ ਇਨ ਫਿਊਚਰ ਜਾ ਕੇ ਉਹ ਨਹੀਂ ਹੋਊਗਾ ਜੇਕਰ ਤੁਸੀਂ YouTube videos ਹੁਣੇ ਬਣਾਉਣੀ ਸ਼ੁਰੂ ਕਰ ਦੋਗੇ ਨਾ। ਸੇਮ ਮੇਰੇ ਨਾਲ ਹੋਇਆ। ਮੈਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਵੀਡੀਓਜ਼ ਬਣਾਉਣ ਦਾ ਸੋਚਦਾ ਹੁੰਦਾ ਸੀ ਕਿ ਮੈਂ ਵੀ ਯਾਰ YouTube ਤੇ ਵੀਡੀਓਜ਼ ਬਣਾਵਾਂ, ਪਰ ਤੁਹਾਡੀ ਲਾਈਫ ਦੇ ਵਿੱਚ ਕੋਈ ਸਰਕਮਸਟੈਂਸਸ ਇੱਦਾਂ ਦੇ ਹੁੰਦੇ ਆ ਜਾਂ ਨਾ ਕਿ ਤੁਸੀਂ ਡਰਦੇ ਆ। ਟੂ ਬੀ ਓਨੈਸਟ, ਮੈਂ ਵੀ ਉਸ ਵੇਲੇ ਬਹੁਤ ਡਰਦਾ ਹੁੰਦਾ ਸੀਗਾ ਕਿ ਯਾਰ ਮੇਰੀ ਬੇਇੱਜ਼ਤੀ ਕਰੂਗੇ ਲੋਕੀ, ਬਟ ਹੁਣ ਵੀ ਥੋੜਾ ਹੁੰਦਾ, ਬਟ ਹੁਣ ਆਪਾਂ ਇੰਨੀ ਪਰਵਾਹ ਨਹੀਂ ਕਰਦੀ ਜਦੋਂ ਤੁਸੀਂ ਇੱਕ ਸਰਟਨ ਏਜ ਤੇ ਆ ਜਾਂਦੇ ਨਾ। ਜਦੋਂ ਕਿ ਮੈਂ ਸਤਾਈ ਦਾ ਆ, ਮੈਂ ਜਦੋਂ ਇੱਕੀ ਬਾਈ ਸਾਲ ਦਾ ਸੀਗਾ ਉਦੋਂ ਸੋਚਦਾ ਹੁੰਦਾ ਸੀਗਾ, ਉਦੋਂ ਮੈਂ ਨਹੀਂ ਬਣਾਇਆ ਹੈਗਾ। ਤੇ ਤੁਹਾਨੂੰ ਥੋੜਾ ਡਰ ਵੀ ਹੁੰਦਾ ਹੈ, ਤੁਹਾਨੂੰ ਤੁਹਾਨੂੰ ਹੁੰਦਾ ਕਿ ਯਾਰ ਪਹਿਲਾਂ ਆਪਣੇ ਲਾਈਫ ਸੈੱਟ ਕਰ ਲਈਏ ਕਿ ਹਾਂ ਵੀ ਚਲੋ ਕੰਮ ਕੁਮ ਕਰਕੇ ਥੋੜੇ ਪੈਸੇ ਜੋੜ ਲਈਏ, ਫਿਰ ਬਣਾਵਾਂਗੇ। ਸੋ ਸੇਮ ਚੀਜ਼ ਮੇਰੇ ਨਾਲ ਹੋਈ ਆ, ਬਟ ਮੈਨੂੰ ਰਿਗਰੈਟ ਹੁੰਦਾ ਕਿ ਮੈਂ ਥੋੜਾ ਮਤਲਬ ਸਾਲ ਦੋ ਸਾਲ ਪਹਿਲਾਂ ਕਿਉਂ ਨਹੀਂ ਸ਼ੁਰੂ ਕਰ ਬੈਠਾ, ਕਿ ਮੇਰਾ ਹੁਣ ਚੈਨਲ ਕੀ ਪਤਾ ਥੋੜਾ ਕੀ ਕਹਿੰਦੇ ਆ ਇੱਕ ਵਧੀਆ ਪੋਜੀਸ਼ਨ ਤੇ ਆ ਜਾਂਦਾ ਮੇਰਾ ਚੈਨਲ ਇਸ ਵੇਲੇ। ਸੋ ਆਪਾਂ ਮਿਹਨਤ ਕਰ ਰਹੇ ਹਾਂ, ਕੀ ਪਤਾ ਇਨ ਫਿਊਚਰ ਦੇ ਵਿੱਚ ਹੋ ਜਾਵੇ, you never know, always give a try. So ਦੂਜਾ ਤੁਹਾਨੂੰ ਫਾਇਦਾ ਇਹ ਹੁੰਦਾ ਹੈ ਕਿ ਤੁਸੀਂ ਆਪਣਾ ਟਾਈਮ ਵੇਸਟ ਨਹੀਂ ਕਰਦੇ ਹੈਗੇ ਫਾਲਤੂ ਚੀਜ਼ਾਂ ਦੇ ਵਿੱਚ। ਤੁਸੀਂ ਜਿੱਦਾਂ ਕਿ ਫੋਰ ਐਗਜ਼ਾਮਪਲ ਮੈਂ ਲੈ ਲਓ, ਮੈਂ ਜਦੋਂ YouTube ਨਹੀਂ ਕਰ ਰਿਹਾ ਸੀਗਾ ਸੋ ਤਿੰਨ ਚਾਰ ਮਹੀਨੇ ਪਹਿਲਾਂ, ਸੋ ਮੇਰਾ ਕੀ ਹੁੰਦਾ ਸੀਗਾ, ਮੇਰਾ ਮੋਸਟਲੀ ਟਾਈਮ ਵੇਸਟ ਕਰਦਾ ਸੀਗਾ ਮੈਂ Instagram, TikTok, YouTube, movies ਦੇਖ ਕੇ, ਗਾਣੇ ਸੁਣ ਕੇ। ਬਸ ਮੇਰਾ ਇਹੀ ਹੁੰਦਾ ਸੀਗਾ ਮੈਂ ਕੀ ਕਹਿੰਦੇ ਕੰਮ ਕਰਨਾ, ਕੰਮ ਤੋਂ ਘਰੇ ਆਉਣਾ, ਟਿਕਟੋਕ ਚਲਾ ਕੇ ਮੇਰਾ ਸਾਰੀ ਮੈਂ ਸਾਰੀ ਦਿਹਾੜੀ ਪੋਡਕਾਸਟ ਹੀ ਸੁਣੀ ਜਾਣਾ, ਆਪਣਾ ਟਾਈਮ ਬਰਬਾਦ ਕਰੀ ਜਾਣਾ। ਸੋ ਜਿੱਦਣ ਦਾ ਮੈਂ ਆ ਸ਼ੁਰੂ ਕੀਤਾ ਆਪਣਾ YouTube ਦਾ ਚੈਨਲ, ਜਾਂ ਜਦੋਂ ਤੋਂ ਮੈਂ YouTube ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਨੇ, ਸੋ ਨਾ ਹੀ ਮੈਂ Instagram ਤੇ ਟਾਈਮ ਵੇਸਟ ਕਰਦਾ, ਨਾ ਹੀ ਆਪਣਾ TikTok ਤੇ, ਕਿਸੇ ਚੀਜ਼ ਤੇ ਆਪਣਾ ਟਾਈਮ ਵੇਸਟ ਨਹੀਂ ਕਰਦਾ। ਮੈਨੂੰ ਹੁੰਦਾ ਜਦੋਂ ਮੈਂ ਵਲੌਗ ਬਣਾਇਆ ਉਹਨੂੰ ਮੈਂ ਐਡਿਟ ਕਰਨਾ, ਐਡੀਟਿੰਗ ਤੇ ਮੇਰਾ ਜਿੰਨਾ ਮਰਜ਼ੀ ਟਾਈਮ ਲੱਗ ਜਾਵੇ, ਰਾਈਟ, ਚਾਰ ਘੰਟੇ, ਪੰਜ ਘੰਟੇ, ਅੱਠ ਘੰਟੇ, ਉਹ ਤੁਹਾਨੂੰ ਹੁੰਦਾ ਕਿ ਚਲੋ ਤੁਸੀਂ ਆਪਣੇ ਲਈ ਕੰਮ ਕਰ ਰਹੇ ਹੋ, ਤੁਸੀਂ ਆਪਣੇ ਚੈਨਲ ਤੇ ਕੰਮ ਕਰ ਰਹੇ ਆ। YouTube ਵੀ ਇੱਕ ਤਰੀਕੇ ਦਾ ਬਿਜ਼ਨਸ ਆ, ਜੇਕਰ ਤੁਸੀਂ ਉਹਨੂੰ ਟਾਈਮ ਦੋਗੇ, ਕਿਉਂਕਿ ਇਹ ਇੱਦਾਂ ਦਾ ਬਿਜ਼ਨਸ ਆ ਜਿਹਦੇ 'ਚ ਤੁਸੀਂ ਇਨਵੈਸਟਮੈਂਟ ਜ਼ੀਰੋ ਕਰਨੀ ਆ ਬਟ ਟਾਈਮ ਤੁਸੀਂ ਪੂਰਾ ਦੇਣਾ ਆ। ਬਾਕੀ ਬਿਜ਼ਨਸ ਦੇ ਵਿੱਚ ਤੁਸੀਂ ਟਾਈਮ ਵੀ ਦੇਣਾ ਹੁੰਦਾ ਤੇ ਕੀ ਕਹਿੰਦੇ ਹੁੰਦੇ ਆ ਪੈਸਾ ਵੀ ਬਹੁਤ ਲਗਾਉਣਾ ਹੁੰਦਾ। ਇਹਦੇ ਵਿੱਚ ਤੁਹਾਨੂੰ ਸਿਰਫ ਆਪਣਾ ਟਾਈਮ ਦੇਣ ਦੀ ਲੋੜ ਆ, ਪੈਸੇ ਦੀ ਤਾਂ ਕੋਈ ਲੋੜ ਹੀ ਨਹੀਂ ਹੈਗੀ ਦੇਣ ਦੀ ਹੱਲੇ ਫॉर ਨਾਓ, ਅੱਗੇ ਵੀ ਨਹੀਂ ਹੈਗੀ, ਤੁਹਾਨੂੰ ਪੈਸਾ ਆਉਂਦਾ ਹੀ ਹੈ ਜਿਹੜਾ ਤੁਹਾਡਾ ਚੈਨਲ ਚੱਲ ਪਵੇ ਤਾਂ। ਮੇਰਾ ਤੀਸਰਾ ਕੀ ਕਹਿੰਦੇ ਆ ਹੈਗਾ ਬੈਨੀਫਿਟ ਕਿ ਤੁਸੀਂ ਪ੍ਰੋਡਕਟਿਵ ਹੋ ਜਾਂਦੇ ਆ, ਤੁਸੀਂ ਨਵੀਂ ਨਵੀਂ ਚੀਜ਼ਾਂ ਸਿੱਖਦੇ ਆ, ਤੁਸੀਂ ਐਕਟਿਵ ਹੋ ਜਾਂਦੇ ਆ ਬਹੁਤ ਜ਼ਿਆਦਾ ਆਪਣੀ ਲਾਈਫ ਦੇ ਵਿੱਚ। ਜਿੱਦਾਂ ਕਿ ਮੈਂ ਆਇਆ, ਮੈਂ ਅੱਗੇ ਆਪਣਾ ਕੰਮ ਤੇ ਆਉਣਾ, ਘਰੇ ਘਰੇ ਵੀ ਆਉਣਾ ਕੰਮ ਤੋਂ ਜਾਂ ਹੋਟਲ 'ਚ ਵੀ ਆਉਣਾ, ਮੈਂ ਆ ਕੇ ਸੌਂ ਜਾਣਾ ਜਾਂ ਮਤਲਬ ਲੰਮੇ ਪੈਣਾ, ਲੇਜ਼ੀ ਜਿਹਾ ਰਹਿਣਾ। ਬਟ ਹੁਣ ਹੁਣ ਮੈਨੂੰ ਹੁੰਦਾ ਯਾਰ ਮੈਂ ਵੀਡੀਓ ਬਣਾਉਣੀ ਆ। ਜਿੱਦਾਂ ਕਿ ਹੁਣ ਅੱਜ ਤੁਸੀਂ ਵੀਡੀਓ ਦੇਖ ਰਹੇ ਆ ਕਿ ਮੈਂ ਬਾਹਰ ਨਿਕਲਿਆ ਮੈਂ ਵੀਡੀਓ ਬਣਾਉਣ ਲਈ। ਪਹਿਲਾਂ ਮੈਂ ਬਾਹਰ ਬਹਿ ਕੇ ਵੀਡੀਓ ਬਣਾਉਣੀ ਸੀ ਕਿ ਲੇਕ ਦੇ ਕਿਤੇ ਕੰਢੇ, ਬਟ ਬਾਹਰ ਹਵਾ ਬਹੁਤ ਚੱਲ ਰਹੀ ਹੈ, ਸੋ ਮੈਂ ਗੱਡੀ 'ਚ ਬਹਿ ਕੇ ਵੀਡੀਓ ਬਣਾ ਰਿਹਾ। ਸੋ ਚੌਥਾ ਇਹ 'ਚ ਬੈਨੀਫਿਟ ਇਹ ਹੁੰਦਾ ਹੈ ਕਿ ਤੁਸੀਂ ਨਵੀਂ ਨਵੀਂ ਸਕਿੱਲਸ ਸਿੱਖਦੇ ਆ। ਜਿੱਦਾਂ ਕਿ ਮੈਂ ਮੈਨੂੰ ਪਹਿਲਾਂ ਕੁਛ ਨਹੀਂ ਪਤਾ ਸੀਗਾ YouTube ਤੇ ਵੀਡੀਓ ਕਿੱਦਾਂ ਪਾਈ ਦੀ ਹੈ, ਕਿੱਦਾਂ ਐਡਿਟ ਕਰੀਦੀ ਹੈ ਨਾ, ਕੁਛ ਵੀ, ਮਤਲਬ ਮੈਨੂੰ ਤਾਂ ਫੋਟੋ ਲਾਣੀ ਆਉਂਦੀ ਸੀਗੀ Instagram ਤੇ, ਉਸ ਤੋਂ ਇਲਾਵਾ ਕੁਛ ਨਹੀਂ ਆਉਂਦਾ ਸੀਗਾ। ਸੋ ਜਿੱਦਾਂ ਹੀ ਮੈਂ ਪਹਿਲਾਂ ਆਪਣਾ ਵਲੌਗ ਬਣਾਇਆ, ਮੈਂ ਪਹਿਲਾ ਵਲੌਗ ਜਿਹੜਾ ਪਾਇਆ ਸੀਗਾ ਉਹ ਤਾਂ ਹੁਣ ਮੇਰੇ ਚੈਨਲ ਤੇ ਹੈ ਨਹੀਂਗਾ, ਉਹ ਮੈਂ ਬਿਨਾਂ ਐਡਿਟ ਕਰਤੇ ਕਰਕੇ ਉੱਦਾਂ ਹੀ ਪਾਤਾ ਸੀਗਾ। ਸੋ ਹੁਣ ਮੈਂ ਹੌਲੀ ਹੌਲੀ ਸਿੱਖ ਰਿਹਾ ਚੀਜ਼ਾਂ, YouTube ਤੇ ਹੋ ਗਿਆ ਜਾਂ ਨਾ ਤੁਸੀਂ ਆਲੇ ਦੁਆਲੇ ਸਿੱਖਦੇ ਆ ਚੀਜ਼ਾਂ, ਐਡੀਟਿੰਗ ਕਿੱਦਾਂ ਕਰੀਦੀ ਹੈ ਵੀਡੀਓ, ਜਾਂ ਕੁਛ ਵੀ ਨਵੀਂ ਸਕਿੱਲ ਕਿ ਇਫੈਕਟ ਕਿੱਦਾਂ ਲਾਣਾ ਆ, ਕੁਛ ਵੀ ਆਪਾਂ ਵੀਡੀਓ ਤੋਂ ਲੈ ਕੇ ਸ਼ੂਟ ਕਿੱਦਾਂ ਕਰਨੀ ਹੈ ਵੀਡੀਓ। ਕਿ ਜਿੱਦਾਂ ਹੁਣ ਮੈਂ ਹੁਣ ਬੈਠਾ ਆ, ਮੈਨੂੰ ਪਹਿਲਾਂ ਤਾਂ ਆ ਵੀ ਨਹੀਂ ਕਰਨਾ ਆਉਂਦਾ ਸੀਗਾ, ਸਟੈਂਡ ਲਾਉਣਾ ਹੀ ਨਹੀਂ ਆਉਂਦਾ ਸੀਗਾ, ਕਿੱਦਾਂ ਲਗਾਈਦਾ ਸਟੈਂਡ। ਇਹ ਵੀ ਆਪਾਂ ਹੌਲੀ ਹੌਲੀ ਸਿੱਖਦੇ ਆ ਕਿ ਕਿੰਨੇ ਪੋਜੀਸ਼ਨ, ਹਾਲੇ ਵੀ ਮੈਂ ਐਗਜ਼ੈਕਟ ਨਹੀਂ ਕੀ ਕਹਿੰਦੇ ਆ ਪਤਾ ਕਿ ਕਿੱਦਾਂ ਲਗਾਈਦਾ ਆ। ਕਿ ਹੁਣ ਜਿੱਦਾਂ ਪਹਿਲਾਂ ਮੈਂ ਇੱਕ ਦੋ ਵੀਡੀਓ ਬਣਾਈ, ਉਹਦੇ ਵਿੱਚ ਸੂਰਜ ਮੇਰੇ ਪਿੱਛੇ ਹੁੰਦਾ ਸੀਗਾ ਤੇ ਮੈਂ ਵੀਡੀਓ ਬਣਾ ਲੈਂਦਾ ਸੀਗਾ, ਮੂੰਹ ਸਾਰਾ ਕਾਲਾ ਹੀ ਆਉਂਦਾ ਸੀਗਾ ਉਹਦੇ ਵਿੱਚ ਵੀ। ਮੈਂ ਇੱਕ ਦੋ ਵੀਡੀਓ ਬਣਾਈਆਂ ਬਟ ਉਹ ਮੈਂ ਪਾਈਆਂ ਨਹੀਂ ਕਦੀ। ਸੋ ਅੱਜ ਮੈਨੂੰ ਪਤਾ ਕਿ ਹੁਣ ਮੈਂ ਇੱਧਰ ਬੈਠਾ, ਮੇਰੇ ਸੂਰਜ ਸਾਹਮਣੇ ਆ। ਸੋ ਮੈਨੂੰ ਇਹ ਚੀਜ਼ ਦਾ ਵੀ ਹੁਣ YouTube ਕਰਕੇ ਹੀ ਪਤਾ ਲੱਗਾ ਕਿ ਆਪਾਂ ਨਵੀਆਂ ਨਵੀਆਂ ਚੀਜ਼ਾਂ ਸਿੱਖਦੇ ਹਾਂ ਇੱਦਾਂ ਹੀ, ਇਹੀ ਤੁਹਾਡੀ ਲਾਈਫ ਦੇ ਵਿੱਚ ਅੱਗੇ ਕੰਮ ਆਉਂਦੀਆਂ ਨੇ। ਕਿ ਜੇਕਰ ਤੁਸੀਂ ਤੁਹਾਡਾ ਚੈਨਲ ਚੱਲ ਪੈਂਦਾ, ਫਿਰ ਤੁਹਾਨੂੰ ਇਹ ਛੋਟੀਆਂ ਛੋਟੀਆਂ ਚੀਜ਼ਾਂ ਨਾ, ਜੇਕਰ ਤੁਸੀਂ ਪਹਿਲਾਂ ਛੋਟਾ ਚੈਨਲ ਤੁਹਾਡਾ ਹੁੰਦਾ ਉਦੋਂ ਸਿੱਖਦੇ ਆ, ਤੁਹਾਨੂੰ ਅੱਗੇ ਅੱਗੇ ਕੰਮ ਆਉਂਦੀਆਂ ਨੇ। ਸੋ ਸੇਮ ਹੀ ਚੀਜ਼ ਇੱਦਾਂ ਹੈ ਕਿ ਮੈਨੂੰ ਪਹਿਲਾਂ ਨਹੀਂ ਪਤਾ ਸੀਗਾ, ਹੁਣ ਮੈਨੂੰ ਨਵਾਂ ਚੀਜ਼ਾਂ ਪਤਾ ਲੱਗੀਆਂ ਨੇ, ਤਾਂ ਮੈਂ ਉਹ ਚੀਜ਼ਾਂ ਆਪਣੇ, ਇੱਕ ਤਾਂ ਯਾਰ ਪੁਲਿਸ ਵਾਲੀ, ਇੱਕ ਮਿੰਟ ਰੁਕਿਓ। ਸੋ ਹਾਂ, ਕਿੱਥੇ ਸੀਗੇ ਆਪਾਂ? ਉਹ ਮਾੜੇ ਮੈਂ ਕਿਹਾ ਪੁਲਿਸ ਦੀ ਗੱਡੀਆਂ ਲੰਘਾ ਦਈਏ। ਸੋ ਆਪਾਂ ਸੀਗੇ ਕੀ ਕਹਿੰਦੇ ਆ, ਇੱਕ ਮਿੰਟ ਰੁਕ ਜਾਓ। ਸੋ ਸੋ ਆਪਾਂ ਸੀਗੇ ਨਿਊ ਸਕਿੱਲਸ ਤੇ, ਕਿ ਤੁਸੀਂ ਨਵੀਂ ਨਵੀਂ ਸਕਿੱਲਸ ਸਿੱਖਦੇ ਆ, ਤੁਹਾਨੂੰ ਨਵੇਂ ਨਵੇਂ ਐਕਸਪੀਰੀਐਂਸਸ ਹੁੰਦੇ ਆ ਨਾ, ਕਿ ਜਿੱਦਾਂ ਕਿ ਫੋਰ ਐਗਜ਼ਾਮਪਲ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਤੁਹਾਨੂੰ ਕੈਮਰਾ ਪੋਜੀਸ਼ਨਿੰਗ ਕਰਨੀ ਆ ਜਾਂਦੀ ਕਿ ਕੈਮਰਾ ਕਿੱਥੇ ਪੋਜੀਸ਼ਨ ਕਰਨਾ ਆ। ਸੋ ਹਾਲੇ ਵੀ ਮੈਂ ਇੰਨਾ ਐਕਸਪਰਟ ਨਹੀਂ ਹੋ ਗਿਆ ਇਹਦੇ ਵਿੱਚ, ਐਕਸਪਰਟ ਤਾਂ ਚਲੋ ਕੋਈ ਵੀ ਨਹੀਂ ਹੁੰਦਾ ਹੈਗਾ, ਬਟ ਤੁਸੀਂ ਹੌਲੀ ਹੌਲੀ ਸਿੱਖਦੇ ਆ ਚੀਜ਼ਾਂ। ਮੈਂ ਵੀ ਹੁਣ ਆਪਣੇ ਆਉਣ ਵਾਲੇ ਵਲੌਗਸ ਦੇ ਵਿੱਚ ਡਿਫਰੈਂਟ ਡਿਫਰੈਂਟ ਚੀਜ਼ਾਂ ਟਰਾਈ ਕਰਾਂਗਾ, ਕੈਮਰਾ ਪੋਜੀਸ਼ਨਿੰਗ ਹੋ ਗਈ ਜਾਂ ਨਾ ਕੀ ਚੀਜ਼ ਸ਼ੂਟ ਕਰਨੀ ਆ। ਬਟ ਹਾਲੇ ਫॉर ਨਾਓ ਮੈਂ ਕਹਿੰਦਾ ਹਾਲੇ ਆਪਾਂ ਥੋੜ੍ਹਾ ਆਪਣਾ ਚੈਨਲ ਬਿਲਡ ਕਰ ਲਈਏ, ਥੋੜ੍ਹੀਆਂ ਵੀਡੀਓਜ਼ ਹੋ ਜਾਊਗੀਆਂ ਤਾਂ ਉਹਦੇ ਵਿੱਚ ਆਪਾਂ ਥੋੜ੍ਹੇ ਚੇਂਜਸ ਕਰਦੇ ਰਹਿੰਦੇ। ਜਿੱਦਾਂ ਕਿ ਤੁਸੀਂ ਮੇਰਾ ਪਹਿਲੇ ਵਲੌਗ ਦੇਖੋਗੇ, ਉਹਦੇ ਮੁਕਾਬਲੇ ਹੁਣ ਦੇ ਵਲੌਗਸ ਦੇ ਵਿੱਚ ਮੈਂ ਮੇਰੇ ਹਿਸਾਬ ਨਾਲ ਪੰਜ ਤੋਂ ਦਸ ਪਰਸੈਂਟ ਤਾਂ ਤਾਂ ਕੀ ਕਹਿੰਦੇ ਆ ਹੋਊਗਾ ਡਿਫਰੈਂਸ। ਸੋ ਜਿਹੜੇ ਚਾਰ ਪੰਜ ਬੈਨੀਫਿਟਸ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ, ਇਹਦੇ ਨਾਲ ਨਾਲ ਦੋ ਹੋਰ ਬੈਨੀਫਿਟਸ ਨੇ ਜਿਹੜੇ ਕਿ ਹਾਲੇ ਮੇਰੀ ਲਾਈਫ ਦੇ ਵਿੱਚ ਜਾਂ ਮੇਰੇ ਚੈਨਲ ਤੇ ਮੈਨੂੰ ਇੰਨੇ ਫੀਲ ਨਹੀਂ ਹੋਏ ਹੈਗੇ ਜਾਂ ਮੈਂ ਐਕਸਪੀਰੀਅੰਸ ਨਹੀਂ ਕੀਤੇ ਹੈਗੇ ਉਹ ਹਾਲੇ, ਬਟ ਇਨ ਫਿਊਚਰ 'ਚ ਮੈਨੂੰ ਲੱਗਦਾ ਕਿ ਮੈਂ ਕਰਾਂਗਾ।
ਉਹਦੇ ਵਿੱਚੋਂ ਪਹਿਲਾ ਹੈਗਾ ਆ ਕਿ ਜਿਹੜੇ ਗੁੱਡ ਐਂਡ ਬੈਡ ਐਕਸਪੀਰੀਐਂਸਸ ਨੇ, ਤੁਸੀਂ ਲੋਕਾਂ ਨਾਲ ਸ਼ੇਅਰ ਕਰਦੇ ਆ। ਸੋ ਜੇਕਰ ਤੁਸੀਂ ਆਪਣੀ ਵੀਡੀਓ ਤੇ ਕੋਈ ਗਲਤ ਇਨਫੋਰਮੇਸ਼ਨ ਦਿੱਤੀ ਆ, ਉਹ ਤੁਹਾਨੂੰ ਰੀਚ ਆਊਟ ਕਰਦੇ ਨੇ ਕਿ ਹਾਂ ਵੀ ਬਈ ਆ ਤੂੰ ਗਲਤ ਇਨਫੋਰਮੇਸ਼ਨ ਦਿੱਤੀ ਆ, ਉਹ ਤੁਹਾਨੂੰ ਠੀਕ ਕਰਦੇ ਨੇ। ਮੈਂ ਕਈ ਲੋਕਾਂ ਦੇ ਵਲੌਗਸ ਦੇਖਦਾ ਜਾਂ ਵੀਡੀਓਜ਼ ਦੇਖਦਾ, ਉਹਦੇ ਵਿੱਚ ਲੋਕੀ ਉਹਨਾਂ ਨੂੰ ਸਹੀ ਕਰਦੇ ਜੇਕਰ ਕੋਈ ਕੰਟੈਂਟ ਕ੍ਰੀਏਟਰ ਕੁਝ ਗਲਤ ਇਨਫੋਰਮੇਸ਼ਨ ਦੇ ਰਿਹਾ। ਜੇਕਰ ਮੇਰੀ ਲਾਈਫ ਦੇ ਵਿੱਚ ਮੈਂ ਕੋਈ ਕੋਈ ਗਲਤ ਇਨਫੋਰਮੇਸ਼ਨ ਦੇ ਰਿਹਾ, ਤਾਂ ਮੈਨੂੰ ਪਤਾ ਹੋਊਗਾ ਕਿ ਯਾਰ ਮੈਂ ਉਹ ਗਲਤ ਇਨਫੋਰਮੇਸ਼ਨ ਲੈ ਕੇ ਆਪਣੀ ਲਾਈਫ ਨਹੀਂ ਜੀ ਲੈਣੀ। ਮੈਨੂੰ ਇੱਦਾਂ ਹੋਊਗਾ ਕੋਈ ਮੈਨੂੰ ਸਹੀ ਕਰਨ ਲਈ ਜਾਂ ਕੋਈ ਕਮੈਂਟ ਤੇ ਮੈਨੂੰ, ਮਤਲਬ ਮੇਰੇ ਕਮੈਂਟਸ ਦੇ ਵਿੱਚ ਮੈਨੂੰ ਦੱਸ ਦੇਗਾ ਕਿ ਭਈ ਨਹੀਂ, ਇੱਦਾਂ ਨਹੀਂ ਹੈਗੀ ਕਿ ਤੂੰ ਆਹ ਵੀਡੀਓ ਵਿੱਚ ਗਲਤ ਗਲਤ ਇਨਫੋਰਮੇਸ਼ਨ ਦਿੱਤੀ ਹੈ, ਤੂੰ ਇਹਨੂੰ ਇੱਦਾਂ ਕਰਕੇ ਸਹੀ ਕਰ ਆਪਣੀ। ਜਾਂ ਤੁਹਾਡੀ ਲਾਈਫ ਦੇ ਵਿੱਚ ਵੀ ਕੋਈ ਇੱਦਾਂ ਦਾ ਐਕਸਪੀਰੀਅੰਸ ਹੁੰਦਾ ਆ, ਜੇਕਰ ਤੁਸੀਂ ਕੰਟੈਂਟ ਕ੍ਰੀਏਟ ਕਰਦੇ ਆ, ਤੁਸੀਂ ਲੋਕਾਂ ਨਾਲ ਸ਼ੇਅਰ ਕਰਦੇ ਹੋ ਚੀਜ਼, ਫਿਰ ਇੱਦਾਂ ਇੱਕ ਦੂਜੇ ਦੀ ਹੈਲਪ ਬਹੁਤ ਜ਼ਿਆਦਾ ਹੋ ਜਾਂਦੀ ਆ, ਰੈਦਰ ਦੈਨ ਜੇਕਰ ਸਪੋਜ਼ ਕਰੋ ਮੈਂ YouTube ਤੇ ਨਾ ਵੀਡੀਓ ਬਣਾਵਾਂ, ਜੇਕਰ ਮੈਂ ਕਹੀ ਜਾਂਦਾ ਕਿ ਯਾਰ let suppose ਕਿ ਆਹ ਗੱਡੀ ਦੇ ਵਿੱਚ ਆਹ ਪ੍ਰੋਬਲਮ ਆ ਕਿ ਇਹਦੀਆਂ ਸੀਟਾਂ ਪਿੱਛੇ ਨੂੰ ਨਹੀਂ ਹੁੰਦੀਆਂ, let suppose ਕਿ ਸੀਟਾਂ ਪਿੱਛੇ ਨੂੰ ਨਹੀਂ ਹੁੰਦੀਆਂ, ਇੱਧਰ ਬਟਨ ਨਹੀਂ ਹੈਗੇ, ਇਸ ਇਸ ਗੱਡੀ ਦੇ ਇੱਧਰਲੇ ਪਾਸੇ ਬਟਨ ਆ। ਮੈਂ ਐਗਜ਼ਾਮਪਲ ਦੇ ਰਿਹਾ, ਇੱਕ ਬੈਡ ਐਗਜ਼ਾਮਪਲ ਵੀ ਹੋ ਸਕਦਾ, ਬਟ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ। ਜਦੋਂ ਤੱਕ ਮੈਂ ਵੀਡੀਓ ਨਹੀਂ ਪਾਉਂਗਾ, ਲੋਕਾਂ ਨਾਲ ਨਹੀਂ ਸ਼ੇਅਰ ਕਰਾਂਗਾ, ਲੋਕ ਮੈਨੂੰ ਕੋਈ ਦੱਸਣ ਵਾਲਾ ਨਹੀਂ ਹੋਊਗਾ ਕਿ ਭਰਾ ਇੱਧਰਲੇ ਪਾਸੇ ਦੇ ਹੈਂਡਲ ਨਹੀਂ ਹੈਗਾ, ਇੱਧਰ ਇੱਧਰਲੇ ਪਾਸੇ ਸਵਿਚਸ ਨੇ। ਸੋ ਇਹ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਕਿ ਤੁਹਾਡੀ ਲਾਈਫ ਦੇ ਵਿੱਚ ਜੇਕਰ ਮੈਨੂੰ ਨਹੀਂ ਪਤਾ ਹੋਊਗਾ ਇੱਦਾਂ ਦੀ ਕੋਈ ਚੀਜ਼ ਹੈ ਨਾ, ਸੋ ਮੈਂ ਆਪਣੀ ਲਾਈਫ ਦੇ ਵਿੱਚ ਗੱਡੀ ਜਿੰਨਾ ਚਿਰ ਰੱਖਣੀ ਆ, ਮੈਂ ਮੈਨੂੰ ਲੱਗੀ ਜਾਣਾ ਕਿ ਯਾਰ ਇਸ ਵਿੱਚੋਂ ਸੈਟਿੰਗ ਹੀ ਨਹੀਂ ਹੈਗੀ। ਸੋ ਇੱਦਾਂ ਹੀ ਹੁੰਦੀ ਹੈ ਤੁਹਾਡੀ ਲਾਈਫ ਦੇ ਵਿੱਚ ਜਿਹੜੇ ਵੀ ਗੁੱਡ ਐਂਡ ਬੈਡ ਐਕਸਪੀਰੀਐਂਸਸ ਹੁੰਦੇ ਨੇ, ਜੋ ਤੁਸੀਂ ਹੈ ਨਾ ਲੋਕਾਂ ਨਾਲ ਸ਼ੇਅਰ ਕਰਦੇ ਆ, ਤੇ ਤੁਹਾਨੂੰ ਲੋਕੀ ਵੀ ਆਪਣਾ ਫੀਡਬੈਕ ਦਿੰਦੇ ਨੇ ਜੇਕਰ ਤੁਹਾਡਾ ਚੈਨਲ ਇੱਕ ਵਧੀਆ ਤਰੀਕੇ ਨਾਲ ਗਰੋ ਹੋ ਜਾਵੇ ਤਾਂ। ਐਂਡ ਦੂਜਾ ਬੈਨੀਫਿਟ ਮੈਂ ਇਹ ਕਹੂੰਗਾ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, YouTube channel ਕਿਉਂ ਲੋਕੀ ਬਣਾਉਂਦੇ ਨੇ, ਮੋਨੇਟਾਈਜੇਸ਼ਨ Money ਕਰਕੇ। ਸੋ ਹਾਂ, ਜੇਕਰ ਤੁਹਾਡਾ ਚੈਨਲ ਅੱਗੇ ਜਾ ਕੇ ਫੇਮਸ ਹੋ ਜਾਂਦੇ ਆ, ਮਤਲਬ ਫੇਮਸ ਨਹੀਂ, ਜੇਕਰ ਅੱਗੇ ਜਾ ਕੇ ਤੁਹਾਡਾ ਚੈਨਲ ਵੱਡਾ ਹੋ ਜਾਂਦਾ ਹੈ, ਚੱਲ ਪੈਂਦਾ ਨਾ ਕਿ ਤੁਹਾਨੂੰ ਸਬਸਕ੍ਰਾਈਬਰ ਵੱਧ ਹੋ ਜਾਂਦੇ ਤੁਹਾਡੇ, ਸੋ ਤੁਹਾਨੂੰ ਉੱਥੋਂ ਪੈਸਾ ਵੀ ਆਉਣ ਲੱਗ ਪੈਂਦਾ ਆ। ਸੋ ਉਹਦੇ ਲਈ ਮੇਰਾ ਸਫ਼ਰ ਮੈਨੂੰ ਨਹੀਂ ਪਤਾ ਸਾਲ ਦਾ, ਦੋ ਸਾਲ ਦਾ, ਤਿੰਨ ਸਾਲ ਦਾ ਆ। ਸੋ ਆਪਾਂ ਲੱਗੇ ਹੋਏ ਆ। ਇਨ ਫਿਊਚਰ ਦੇ ਵਿੱਚ ਜੇਕਰ ਰੱਬ ਦੀ ਕਿਰਪਾ ਹੋਈ ਤਾਂ ਸਾਡਾ ਚੈਨਲ ਵੀ ਮੋਨੇਟਾਈਜੇਸ਼ਨ ਦੇ ਵਿੱਚ ਆ ਜਾਏਗਾ, ਜੇਕਰ ਨਹੀਂ ਹੋਈ ਤਾਂ ਕੋਈ ਚੱਕਰ ਨਹੀਂ। ਸੋ ਇੱਕ ਜਾਂਦੇ ਜਾਂਦੇ ਮੈਂ ਇੱਕ ਹੋਰ ਗੱਲ ਦੱਸ ਦਵਾਂ, ਜੇਕਰ ਤੁਸੀਂ YouTube ਤੇ ਆਉਣਾ ਚਾਹੁੰਦੇ ਆ, ਸੋ ਪਹਿਲਾਂ ਇੱਕ ਇਨਕਮ ਸੋਰਸ ਵੀ ਜ਼ਰੂਰ ਬਣਾ ਲਓ ਆਪਣਾ। ਫੋਰ ਐਗਜ਼ਾਮਪਲ ਮੈਂ ਮੈਂ ਇੱਕ ਮੇਰਾ ਇੱਕ ਪ੍ਰਾਇਮਰੀ ਇਨਕਮ ਸੋਰਸ ਹੈਗਾ, ਮੈਂ ਤਾਂ ਕਰਕੇ YouTube ਤੇ ਆਪਣਾ ਟਾਈਮ ਦੇ ਪਾਉਣਾ ਆ, ਤਾਂ ਕਰਕੇ ਮੈਂ ਵੀਡੀਓਜ਼ ਬਣਾ ਪਾਉਂਦਾ ਆ, ਮੈਂ ਐਡਿਟ ਕਰ ਪਾਉਂਦਾ, ਕਿਉਂਕਿ ਮੇਰੇ ਕੋਲ ਐਕਟਿਵ ਸੋਰਸ ਆਫ ਇਨਕਮ ਹੈਗਾ ਆ। ਜੇਕਰ ਤੁਸੀਂ ਵੀ ਚੈਨਲ ਆਪਣਾ ਬਣਾਉਣਾ ਚਾਹੁੰਦੇ, YouTube ਤੇ ਆਉਣਾ ਚਾਹੁੰਦੇ, ਵੀਡੀਓਜ਼ ਬਣਾਉਣਾ ਚਾਹੁੰਦੇ ਆ, ਤਾਂ ਪਹਿਲਾਂ ਇੱਕ ਇਨਕਮ ਸੋਰਸ ਆਪਣਾ ਬਣਾ ਲਓ। ਮੈਂ ਕਹਿੰਦਾ ਬਹੁਤ ਵੱਡਾ ਨਹੀਂ, ਇੱਕ ਡੀਸੈਂਟ ਅਮਾਉਂਟ ਤੁਹਾਡਾ ਆਵੇ ਕਿ ਹਾਂ ਵੀ ਜੇਕਰ ਤੁਸੀਂ ਆਪਣਾ ਟਾਈਮ YouTube ਨੂੰ ਵੀ ਦੇ ਰਹੇ ਆ ਤਾਂ ਤੁਹਾਡਾ ਫਿਊਚਰ ਉਹ 'ਚ ਕੀ ਕਹਿੰਦੇ ਹੁੰਦੇ ਆ, ਦਾਅ 'ਤੇ ਨਹੀਂ ਲੱਗ ਰਿਹਾ ਜਾਂ ਫਿਊਚਰ ਤੁਹਾਡਾ ਸਟੇਕ 'ਤੇ ਨਹੀਂ ਹੈਗਾ। ਸੋ ਇਹ ਚੀਜ਼ਾਂ ਨੂੰ ਕੀ ਕਹਿੰਦੇ ਤੁਸੀਂ ਵੀ ਕੰਸੀਡਰ ਕਰਿਓ ਜੇਕਰ ਤੁਸੀਂ ਆਪਣਾ ਕੀ ਕਹਿੰਦੇ ਆ YouTube channel ਬਣਾਉਣਾ ਚਾਹੁੰਦੇ ਜਾਂ ਵੀਡੀਓਜ਼ ਬਣਾਉਣਾ ਚਾਹੁੰਦੇ ਆ, ਤੇ ਇਹ ਇਹ ਤੁਹਾਨੂੰ ਬੈਨੀਫਿਟਸ ਆਉਗੇ। ਮੈਂ ਇੱਕ ਡਰਾਬੈਕਸ ਜਾਂ ਇਹਦੇ ਕੀ ਕਹਿੰਦੇ ਹੁੰਦੇ ਡਿਸਐਡਵਾਂਟੇਜਸ ਵੀ ਵੀਡੀਓ ਬਣਾਉਂਗਾ ਅਲੱਗ ਤੋਂ, ਜਿਹਦੇ ਵਿੱਚ ਮੈਂ ਡਿਸਐਡਵਾਂਟੇਜ ਦੱਸੂੰਗਾ ਕਿ ਕੀ ਹੁੰਦੇ YouTube channel ਬਣਾਉਣ ਦੇ ਜਾਂ YouTube ਤੇ ਵੀਡੀਓਜ਼ ਬਣਾਉਣ ਦੇ ਜਾਂ ਹਨਾ ਕੰਟੈਂਟ ਕ੍ਰੀਏਸ਼ਨ ਦੇ। ਸੋ ਹੋਪ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ, ਥੋੜ੍ਹੀ ਜਿਹੀ ਵੀ ਇਨਫੋਰਮੇਟਿਵ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਵੀ ਕਰ ਦਿਓ। ਸੋ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Tata, bye bye, take care.